ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਇਤਿਹਾਸ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 47 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਠੱਠਾ ਸਾਹਿਬ, ਸਾਨੂੰ ਭਾਗ ਨੰਬਰ 47 ਦੀ ਜਾਣਕਾਰੀ ਦਿਓ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਜਗਤ ਗੁਰੂ ਨਾਨਕ ਦੇਵ ਮਹਾਰਾਜ ਇਹ ਜਗਤ ਲੰਦੇ ਨੂੰ ਤਾਰਦੇ ਹੋਏ ਪਟਨਾ ਸ਼ਹਿਰ ਵਿਖੇ ਪਹੁੰਚੇ।
ਹਾਂਜੀ।
ਔਰ ਉੱਥੇ ਗੰਗਾ ਦੇ ਕਿਨਾਰੇ ਇੱਕ ਰੁੱਖ ਥੱਲੇ ਬੈਠੇ।
ਅੱਛਾ ਜੀ।
ਗੰਗਾ ਦੇ ਕਿਨਾਰੇ ਉਸ ਰੁੱਖ ਥੱਲੇ ਬਹਿ ਕੇ ਇਹਨਾਂ ਨੇ ਰੱਬੀ ਬਾਣੀ ਦਾ ਕੀਰਤਨ ਸ਼ੁਰੂ ਕੀਤਾ। ਔਰ ਜਿਸ ਵੇਲੇ ਕੀਰਤਨ ਦੀ ਸਮਾਪਤੀ ਹੋਈ ਹੈ,
ਹਾਂਜੀ।
ਤੇ ਮਰਦਾਨਾ ਜੀ ਕਹਿੰਦੇ ਨੇ ਕਿ ਬਾਬਾ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ।
ਹਾਂਜੀ।
ਗੁਰੂ ਨਾਨਕ ਸਾਹਿਬ ਕਹਿੰਦੇ, ਕਿਹੜੀ ਗੱਲ ਦੀ ਸਮਝ ਨਹੀਂ ਆਉਂਦੀ? ਕਹਿੰਦੇ ਕਿ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਇਨਸਾਨ ਇਸ ਦੁਨੀਆ ਤੇ ਆਇਆ ਤੇ ਰੱਬ ਦਾ ਨਾਂ ਲੈਣ ਵਾਸਤੇ, ਪਰ ਇਹ ਰੱਬ ਦੇ ਨਾਂ ਨੂੰ ਭੁੱਲ ਕੇ ਤੇ ਇਹਨਾਂ ਜਗਤ ਲੰਦੇ ਦਾ ਕੰਮਾਂ ਵਿੱਚ ਪੈ ਗਿਆ, ਠੱਗੀਆਂ ਮਾਰਨ ਲੱਗ ਪਿਆ, ਝੂਠ ਬੋਲਣ ਲੱਗ ਪਿਆ, ਫਰੇਬ ਕਰਨ ਲੱਗ ਪਿਆ, ਰਿਸ਼ਤੇਦਾਰੀਆਂ ਫਿੱਕੀਆਂ ਪੈ ਗਈਆਂ ਨੇ, ਕੋਈ ਕਿਸੇ ਨਾਲ ਕੋਈ ਦਿਲੋਂ ਸਾਂਝ ਨਹੀਂ।
ਹਾਂਜੀ।
ਕਹਿਣ ਤੋਂ ਭਾਵ ਵੀ ਰੱਬ ਤੋਂ ਜਿਹੜੇ ਮੁਨਕਰ ਹੋ ਗਏ। ਔਰ ਹੌਲੀ ਹੌਲੀ ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਨੂੰ ਉਪਦੇਸ਼ ਦਿੱਤਾ। ਔਰ ਫਿਰ ਬਾਬਾ ਮਰਦਾਨਾ ਜੀ ਕਹਿੰਦੇ ਕਿ ਬਾਬਾ ਜੀ, ਇੰਨੇ ਚਿਰ ਦੇ ਤੁਰੇ ਆ, ਕਦੇ ਜੰਗਲਾਂ ਵਿੱਚੋਂ ਫਲ ਖਾ ਲਏ, ਕਦੇ ਪੱਤੇ ਖਾ ਲਏ, ਕਦੇ ਕੁਛ ਖਾ ਲਿਆ। ਕਹਿੰਦਾ ਕਿ ਅੱਜ ਮੇਰਾ ਅੰਨ ਖਾਣ ਨੂੰ ਜੀ ਕਰਦਾ, ਭੁੱਖ ਲੱਗੀ ਆ, ਤੇ ਮੇਰਾ ਜੀ ਕਰਦਾ ਕਿ ਮੈਂ ਅੰਨ ਖਾਵਾਂ, ਅੱਜ ਰੋਟੀ ਖਾਵਾਂ।
ਹਾਂਜੀ।
ਗੁਰੂ ਨਾਨਕ ਸਾਹਿਬ ਕਹਿੰਦੇ ਕਿ ਪਹਿਲਾਂ ਤੇ ਚੁੱਪ ਕਰ ਰਹੇ ਗੁਰੂ ਨਾਨਕ ਸਾਹਿਬ।
ਹਾਂਜੀ।
ਇੰਨੀ ਗੱਲ ਸੁਣ ਕੇ ਤੇ ਉਹਨਾਂ ਨੇ ਅੱਖਾਂ ਹੀ ਮੀਟ ਲਈਆਂ, ਸਮਾਧੀ ਲਾ ਲਈ। ਮਰਦਾਨਾ ਜੀ ਫੇਰ ਚੁੱਪ।
ਹਾਂਜੀ।
ਮਰਦਾਨਾ ਜੀ ਚੁੱਪ ਰਹੇ ਨੇ। ਕੁਝ ਸਮੇਂ ਬਾਅਦ ਬਾਬਾ ਨਾਨਕ ਜੀ ਨੇ ਸਮਾਧੀ ਖੋਲ੍ਹੀ ਹੈ ਤੇ ਸਮਾਧੀ ਖੋਲ੍ਹ ਕੇ ਉਹ ਜਿਹੜਾ ਰੁੱਖ ਸੀ ਉਹਦੇ ਨਾਲੋਂ ਇੱਕ ਟਾਹਣੀ ਤੋੜੀ ਆ। ਟਾਹਣੀ ਤੋੜ ਕੇ ਤੇ ਥੱਲਿਓਂ ਜ਼ਮੀਨ, ਮਿੱਟੀ ਜਿਹੜੀ ਉਹ ਫੋਲੀ ਆ। ਔਰ ਜਦੋਂ ਜ਼ਮੀਨ ਫੋਲੀ ਹੈ ਨਾ, ਉਹਦੇ 'ਚ ਇੱਕ ਲਾਲ ਰੰਗ ਦਾ ਢੇਲਾ ਨਿਕਲਿਆ।
ਹਾਂਜੀ।
ਗੁਰੂ ਨਾਨਕ ਸਾਹਿਬ ਨੇ ਉਹ ਲਾਲ ਰੰਗ ਦਾ ਢੇਲਾ ਜਿਹੜਾ ਸੀ ਆਪਣੇ ਹੱਥ ਤੇ ਰੱਖਿਆ। ਹੱਥ ਤੇ ਰੱਖ ਕੇ ਤੇ ਉਹਨੂੰ ਬੜੀ ਗਹਿਰੀ ਨਿਗਾਹ ਨਾਲ ਵੇਖਿਆ, ਉੱਤੇ ਆਤਮਿਕ ਦ੍ਰਿਸ਼ਟੀ ਪਾਈ। ਜਦੋਂ ਆਤਮਿਕ ਦ੍ਰਿਸ਼ਟੀ ਪਈ ਉਸ ਢੇਲੇ ਦੇ ਉੱਤੇ, ਉਹ ਹੀਰਾ ਬਣ ਗਿਆ।
ਹਾਂਜੀ।
ਕਹਿੰਦੇ ਨੇ ਹੀਰਾ, ਇਹਨਾਂ ਸੁਨਿਆਰਿਆਂ ਕੋਲ ਹੁੰਦਾ, ਉਹ ਹੀਰਾ ਬਣ ਗਿਆ।
ਹਾਂਜੀ।
ਤੇ ਗੁਰੂ ਨਾਨਕ ਸਾਹਿਬ ਨੇ ਉਹੀ ਢੇਲਾ ਜਿਹੜਾ ਸੀਗਾ ਉਹ ਮਰਦਾਨੇ ਦੇ ਹੱਥ ਰੱਖਿਆ, ਲੈ ਮਰਦਾਨਿਆ, ਆਹ ਹੀਰਾ ਲੈ ਜਾ ਤੇ ਇਹ ਤੂੰ ਵੇਚ ਕੇ ਆਪਣਾ ਗੁਜ਼ਾਰਾ ਕਰ ਲੈ।
ਹਾਂਜੀ।
ਮਰਦਾਨੇ ਨੇ ਵੇਖਿਆ ਕਿ ਇਹ ਲਾਲ ਰੰਗ ਦਾ ਢੇਲਾ ਆ, ਪਰ ਫੇਰ ਬਚਨ ਵੀ ਨਹੀਂ ਸੀ ਮੋੜ ਸਕਦਾ।
ਬਿਲਕੁਲ ਜੀ।
ਗੁਰੂ ਨਾਨਕ ਸਾਹਿਬ ਦਾ ਬਚਨ ਮੰਨਿਆ।
ਹਾਂਜੀ।
ਉਹ ਹੀਰਾ ਲੈ ਕੇ ਮਰਦਾਨੇ ਨੇ ਵੀ ਹੱਥ ਤੇ ਰੱਖ ਕੇ ਬੜੀ ਨਿਗਾਹ ਨਾਲ ਵੇਖਿਆ ਤੇ ਫੇਰ ਮਰਦਾਨੇ ਦੇ ਮਨ ਨੇ ਆਵਾਜ਼ ਦਿੱਤੀ, ਆਤਮਾ ਨੇ, ਵੀ ਗੁਰੂ ਨਾਨਕ ਸਾਹਿਬ ਨੇ ਮੈਨੂੰ ਹੀਰਾ ਦੇ ਦਿੱਤਾ।
ਹਾਂਜੀ।
ਤੇ ਵਧੀਆ ਹੋ ਗਿਆ, ਨਾਲੇ ਆਪਣਾ ਗੁਜ਼ਾਰਾ ਹੋ ਜਾਏਗਾ, ਨਾਲੇ ਕੁਝ ਪੈਸੇ ਜਿਹੜੇ ਆ ਇਹ ਪਰਿਵਾਰ ਵਾਸਤੇ ਵੀ ਜੋੜ ਲਵਾਂਗੇ।
ਜੀ।
ਤੇ ਭਾਈ ਮਰਦਾਨਾ ਉੱਥੋਂ ਚੱਲਿਆ ਤੇ ਸ਼ਹਿਰ ਵੱਲ ਨੂੰ ਤੁਰਿਆ, ਪਟਨੇ ਸ਼ਹਿਰ ਵੱਲ ਨੂੰ।
ਹਾਂਜੀ।
ਔਰ ਪਟਨੇ ਸ਼ਹਿਰ ਵਿੱਚ ਜਾ ਕੇ, ਕਿਉਂਕਿ ਪਟਨਾ ਸ਼ਹਿਰ ਜਿਹੜਾ ਇਹ ਗੰਗਾ ਨਦੀ ਦੇ ਕਿਨਾਰੇ ਬੜਾ ਲੰਬਾਈ ਦੇ ਵਿੱਚ ਵਸਿਆ ਹੋਇਆ। ਬਾਜ਼ਾਰ ਦੇ ਇੱਕ ਪਾਸੋਂ ਤੁਰਿਆ।
ਹਾਂਜੀ।
ਤੇ ਇਹ ਵਿਖਾਉਂਦਾ ਜਾਂਦਾ ਹੁਣ।
ਅੱਛਾ ਜੀ।
ਕਦੀ ਕਿਸੇ ਨੂੰ ਵਿਖਾਉਂਦਾ, ਕਦੀ ਕਿਸੇ ਨੂੰ ਵਿਖਾਉਂਦਾ। ਕਿਸੇ ਨੇ ਇਹਦਾ ਕੋਈ 100 ਰੁਪਈਆ ਮੁੱਲ ਪਾਵੇ, ਕੋਈ ਇਹਦਾ 200 ਰੁਪਈਆ ਮੁੱਲ ਪਾਵੇ।
ਅੱਛਾ।
ਜਿਉਂ ਜਿਉਂ ਮੁੱਲ ਵੱਧਦਾ ਗਿਆ ਨਾ, ਤੇ ਮਰਦਾਨੇ ਦੇ ਮਨ ਵਿੱਚ ਇਹ ਗੱਲ ਬਹਿੰਦੀ ਗਈ ਵੀ ਇਹ ਮੁੱਲ ਇਹਦਾ ਵੱਧਦਾ ਜਾਂਦਾ ਔਰ ਹੋ ਸਕਦਾ ਕੋਈ ਇਹਦਾ ਚੰਗਾ ਮੁੱਲ ਮੈਨੂੰ ਦੇ ਦੇਵੇ।
ਹਾਂਜੀ।
ਪਹਿਲਾਂ ਤੇ ਜਿਸ ਤਰ੍ਹਾਂ ਆਮ ਬਾਜ਼ਾਰਾਂ ਵਿੱਚ ਨਹੀਂ ਚੱਲਦੇ, ਕਿਤੇ ਸਬਜ਼ੀ ਦੀਆਂ ਦੁਕਾਨਾਂ ਲੱਗ ਗਈਆਂ, ਕਿਤੇ ਕਿਸੇ ਦੀ ਦੁਕਾਨ ਲੱਗ ਗਈ, ਕਿਤੇ ਕੱਪੜੇ ਦੀ ਦੁਕਾਨ ਲੱਗ ਗਈ।
ਹਾਂਜੀ।
ਇਹ ਉਹਨਾਂ ਦੁਕਾਨਾਂ ਦੀ ਗੱਲ ਹੈ ਜਿਨ੍ਹਾਂ ਨੇ ਇੰਨਾ ਮੁੱਲ ਪਾਇਆ।
ਅੱਛਾ।
ایہہ بازار وکھو وکھ ہوندے نیں۔
ہاں جی۔
اور جدوں ایہہ صرافاں دے بازار تے گیا نا، جواہریاں ਦੇ بازار دے وچ، تے ਜਵਾਹਰੀਆਂ ਨੇ وی ایہناں دا مل جیہڑا بہت گھٹ پایا۔
ہاں جی۔ اچھا جی۔
اور مردانہ جیہڑا سی، ایہنے دو چونہہ جواہریاں نوں وکھالیا تے جدوں مل گھٹ پیا، ایہنے سوچیا بئی ہور کسے نوں وکھال کے ویکھنا چاہیدا۔ اوتھوں پتہ کیتا دکانداراں کول کہ ایتھے ہور وی کوئی جواہری دی دکان ہے؟ ایہناں آکھیا بئی اک دکان ہے سب توں پرانی اور بڑی وڈی ہے، سالس رائے جوہری اوہدا ناں ہے۔
ہاں جی۔
تے اوہدی دکان ہے۔ ایہہ تریا گیا، تریا گیا، جو جا کے تے پچھیا بئی سالس رائے تہاڈا ناں ہے؟ ہاں جی، میرا ناں ہی ہے سالس۔ اوہنے اوہ ہیرا کڈھ کے سالس رائے نوں دتا۔ ہن کیونکہ ایہہ سالس رائے جیہڑا سی، ایہہ جاندا سی، ایہنوں ہیریاں دی بڑی پچھان سی۔
اچھا، اچھا۔
ایہنے جس ویلے ہتھ تے رکھیا ہیرا، ہتھ تے رکھ کے تے اوہ ہیرے اتے لکھیا ہویا سی، ایہدے درشن کرن دی بھیٹا ہی 100 روپیہ ہے۔ اوہنے جس ویلے اوہ درشن کیتا ہیرے دا، اوہناں نے جس ویلے درشن کر کے نال ہی 100 روپیہ کڈھ کے تے مردانے دے ہتھ رکھ دتا۔
اچھا جی۔
تے ہیرا وی واپس کر دتا۔ مردانہ کہندا، مہاراج، میں تے ایہہ ہیرا لال جیہڑا ویچن واسطے آیا، تے ایہہ 100 روپیہ تساں مینوں لال وی دے دتا تے 100 روپیہ وی دے دتا، ایہہ کاہدا دتا؟ اوہ سالس رائے کہندا، مردانیا، ایہدے اتے لکھیا ہے بئی ایہدا درشن کرن دی بھیٹا 100 روپیہ۔ ایہہ تینوں میں درشن کرن کر کے دتا۔ مہاراج، میں تے ویچن واسطے آیا۔
ہاں جی۔
کہندا، مردانیا، توں ویچن واسطے تے آیا، ایہدی قیمت ہی اینی آ کہ میری دکان وچ جنا سامان پیا، میں سارا ویچ وی دیواں تاں وی میں ایہدی قیمت نہیں دے سکدا۔ اینی قیمت ہے ایہدی۔ چلو، جدوں اوہناں نے 100 روپیہ دتا تے ہیرا وی واپس دے دتا۔
ہاں جی۔
مردانہ لے کے تے واپس تر پیا اپنے مالک ول، گرو نانک صاحب ول۔ رستے دے وچ مٹھیائی دی دکان توں اوہنے اٹھاں کانیاں دی مٹھیائی لئی ہے۔
ہاں جی۔
مٹھیائی لے کے تے رج کے کھادی ہے تے کجھ کھا لئی ہے، کجھ مٹھیائی اوہ پلے بنھ لئی رات واسطے، چل رات نوں کھاواں گے۔ ایہہ واپس تریا تے آ گیا ڈیرے تے۔
ਡੇਰੇ ਆਣ ਕੇ ਕਹਿੰਦਾ, ਗੁਰੂ ਨਾਨਕ ਸਾਹਿਬ ਨੂੰ ਪਹਿਲਾਂ ਨਮਸਕਾਰ ਕੀਤੀ, ਮੱਥਾ ਟੇਕਿਆ, ਬਹਿ ਗਿਆ ਤੇ ਕਹਿੰਦਾ, ਬਾਬਾ ਜੀ, ਆਹ ਪਹਿਲਾਂ ਤੇ ਮੈਂ ਜਦੋਂ ਬਾਜ਼ਾਰ 'ਚ ਵੜਿਆ, ਕਿਸੇ ਨੇ ਇਹਦਾ ਮੁੱਲ ਦੋ ਮੂਲੀਆਂ ਪਾਇਆ, ਕਿਸੇ ਨੇ ਇਹਦਾ ਕੋਈ 4 ਸੇਰ ਦਾਣੇ ਦੇ ਪਾਇਆ, ਕਿਸੇ ਨੇ ਇਹਦਾ ਕਿੰਨਾ ਮੁੱਲ ਪਾਇਆ, ਕਿਸੇ ਨੇ ਕਿਲੋ ਆਟੇ ਦਾ ਪਾਇਆ। ਜਦ ਮੈਂ ਜਵਾਹਰੀਆਂ ਦੀ ਦੁਕਾਨ 'ਚ ਗਿਆ ਬਾਜ਼ਾਰ 'ਚ, ਫਿਰ ਇਹਦਾ ਕਿਸੇ ਨੇ 100 ਰੁਪਈਆ ਮੁੱਲ ਪਾਇਆ, ਕਿਸੇ ਨੇ 200 ਰੁਪਈਆ ਪਾਇਆ। ਪਰ ਮੈਂ ਇੱਕ ਜਵਾਹਰੀ ਦੀ ਦੁਕਾਨ ਤੇ ਗਿਆ, ਉਸ ਜਵਾਹਰੀ ਨੇ ਇਹ ਮੈਨੂੰ 100 ਰੁਪਈਆ ਵੀ ਦੇ ਦਿੱਤਾ ਤੇ ਇਹ ਹੀਰਾ ਵੀ ਵਾਪਸ ਦੇ ਦਿੱਤਾ। ਗੁਰੂ ਨਾਨਕ ਸਾਹਿਬ ਕਹਿੰਦੇ, ਤੂੰ ਪੈਸੇ ਕਿਉਂ ਲੈ ਕੇ ਆਇਆ, ਹੀਰਾ ਨਹੀਂ ਦੇ ਕੇ ਆਇਆ? ਕਹਿੰਦੇ ਜੀ, ਉਹ ਕਹਿੰਦਾ ਕਿ ਇਹਦੀ ਕੀਮਤ ਹੀ ਇੰਨੀ ਆ ਕਿ ਮੇਰੀ ਦੁਕਾਨ ਦਾ ਸਾਰਾ ਮਾਲ ਮੈਂ ਵੇਚ ਦੇਵਾਂ ਤਾਂ ਵੀ ਇਹਦੀ ਕੀਮਤ ਨਹੀਂ ਪੂਰੀ ਹੋ ਸਕਦੀ, ਇਹਦੀ ਕੀਮਤ ਨਹੀਂ ਮੈਂ ਦੇ ਸਕਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਚਲੋ ਠੀਕ ਹੈ। ਤੇ ਬਾਬਾ ਜੀ, ਮੈਂ ਥੋੜ੍ਹੇ ਜਿਹੇ ਪੈਸਿਆਂ ਦੀ ਮਠਿਆਈ ਖਾ ਲਈ। ਕਹਿੰਦੇ, ਫਿਰ ਬਾਕੀ ਪੈਸੇ ਸਾਡੇ ਤੇ ਕਿਸੇ ਕੰਮ ਨਹੀਂ, ਅਸੀਂ ਸੰਤ ਲੋਕ ਆ, ਸਾਧ ਲੋਕ ਆ, ਸਾਡੇ ਤੇ ਕਿਸੇ ਕੰਮ ਨਹੀਂ।
ਹਾਂ, ਬਿਲਕੁਲ ਸਹੀ।
ਕਿਉਂਕਿ ਜਦੋਂ ਇਹ ਪਰਖ ਹੋਈ ਹੈ ਨਾ, ਗੁਰੂ ਕੀ ਬਾਣੀ ਦਾ ਪਾਵਨ ਫਰਮਾਨ ਹੈ ਨਾ, ਵਿਣ ਗਾਹਕ ਗੁਣ ਵੇਚੀਐ, ਤਉ ਗੁਣ ਸਭ ਕੋ ਜਾਈ, ਗੁਣ ਕਾ ਗਾਹਕ ਜੇ ਮਿਲੇ, ਤਉ ਗੁਣ ਲਾਖ ਵਿਕਾਈ।
ਸਹੀ ਗੱਲ।
ਔਰ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਮਰਦਾਨਿਆ, ਇਹ ਪੈਸੇ ਸਾਡੇ ਕਿਸੇ ਕੰਮ ਨਹੀਂ, ਅਸੀਂ ਸਾਧੂ ਹਾਂ, ਕਿੱਥੇ ਮਾਇਆ ਸਾਂਭਦੇ ਫਿਰਾਂਗੇ, ਸਾਡੇ ਕਿਸੇ ਕੰਮ ਨਹੀਂ ਹੈ, ਉਹਨੂੰ ਵਾਪਸ ਕਰਕੇ ਆ, ਉਹਨੂੰ ਵਾਪਸ ਕਰ ਆ ਬਾਕੀ ਪੈਸੇ। ਮਰਦਾਨੇ ਦਾ ਭਾਵੇਂ ਜੀ ਨਹੀਂ ਸੀ ਕਰਦਾ ਕਿ ਮੈਂ ਪੈਸੇ ਜਿਹੜੇ ਵਾਪਸ ਕਰਾਂ, ਪਰ ਫਿਰ ਵੀ ਗੁਰੂ ਨਾਨਕ ਸਾਹਿਬ ਦਾ ਹੁਕਮ ਤੇ ਮੰਨਣਾ ਜ਼ਰੂਰੀ ਸੀ।
ਹਾਂ।
ਹੁਕਮ ਮੰਨ ਕੇ ਤੇ ਵਾਪਸ ਤੁਰ ਪਿਆ।
ਹਾਂਜੀ।
ਔਰ ਜਿਸ ਵੇਲੇ ਵਾਪਸ ਤੁਰਿਆ ਤੇ ਸਾਲਸ ਰਾਏ ਜੌਹਰੀ ਦੀ ਦੁਕਾਨ ਤੇ ਫੇਰ ਪਹੁੰਚਾ।
ਹਾਂਜੀ।
ਜਾ ਕੇ ਕਹਿੰਦਾ ਕਿ ਜੌਹਰੀ ਸਾਹਿਬ, ਮੇਰਾ ਮਾਲਕ ਨਹੀਂ ਮੰਨਦਾ। ਉਹ ਕਹਿੰਦਾ ਅਸਾਂ ਪੈਸੇ ਨਹੀਂ ਲੈਣੇ। ਉਹ ਕਹਿੰਦਾ ਕਿ ਅਸੀਂ ਸਾਧੂ ਲੋਕ ਹੈਂ, ਅਸੀਂ ਮਾਇਆ ਕਿੱਥੇ ਸਾਂਭਾਂਗੇ, ਸਾਡੇ ਕਿਸੇ ਕੰਮ ਨਹੀਂ ਆਉਣੀ, ਤੇ ਤੂੰ ਵਾਪਸ ਦੇ ਆ। ਉਹਨੇ ਉਹ ਪੈਸਿਆਂ ਵਾਲੀ ਬੋਰੀ ਜਿਹੜੀ ਸੀ ਢੇਰੀ ਕਰ ਦਿੱਤੀ। ਹੁਣ ਤੁਸੀਂ ਸਮਝੋਗੇ ਕਿ ਇੱਕ 100 ਰੁਪਇਆ ਦਿੱਤਾ, ਉਹ 'ਚੋਂ ਮਠਿਆਈ ਵੀ ਖਾ ਲਈ, ਤੇ ਬੋਰੀ ਫੇਰ ਪੈਸੇ ਦੀ ਭਰ ਗਈ।
ਹਾਂਜੀ।
ਸੰਧੂ ਸਾਹਿਬ, ਉਦੋਂ ਦਾ 100 ਰੁਪਈਆ ਅੱਜ ਦਾ ਕਰੋੜਾਂ ਰੁਪਈਆ ਵਰਗਾ ਸੀ।
ਸਹੀ ਗੱਲ।
ਕੀਮਤ ਸੀ ਉਹਦੀ।
ਸਹੀ ਗੱਲ।
ਇਸ ਕਰਕੇ ਉਹ ਬੋਰੀ ਦੇ ਵਿੱਚ ਉਹਨੂੰ ਲਿਆਉਣੇ ਪਏ ਪੈਸੇ। ਔਰ ਜਿਸ ਵੇਲੇ ਪੈਸੇ ਉਹਨੇ ਵਾਪਸ ਦਿੱਤੇ ਆ, ਤੇ ਸਾਲਸ ਰਾਏ ਜੌਹਰੀ ਨੇ ਪੁੱਛਿਆ, ਬਾਬਾ ਜੀ, ਇਹ ਪੈਸੇ ਵਾਪਸ ਕਿਉਂ ਦੇ ਰਹੇ ਹੋ?
ਹਾਂਜੀ।
ਉਹਨਾਂ ਕਿਹਾ, ਸਾਡਾ ਮਾਲਕ ਨਹੀਂ ਮੰਨਦਾ। ਉਹ ਕਹਿੰਦੇ, ਸਾਧੂ, ਅਸੀਂ ਸੰਤ ਲੋਕ ਆ, ਸਾਡੇ ਕਿਸੇ ਕੰਮ ਨਹੀਂ ਮਾਰੇ।
ਹਾਂਜੀ।
ਜਦ ਸਾਧੂ ਸ਼ਬਦ ਸੁਣਿਆ ਨਾ, ਉਹਨੇ ਹੈਰਾਨਗੀ ਨਾਲ ਪੁੱਛਿਆ ਕਿ ਤੇਰਾ ਮਾਲਕ ਸਾਧੂ ਆ? ਮਰਦਾਨੇ ਨੇ ਕਿਹਾ, ਹਾਂ, ਮੇਰਾ ਮਾਲਕ ਸਾਧੂ। ਕਹਿੰਦੇ, ਉਹਦਾ ਨਾਂ ਕੀ ਹੈ? ਕਹਿੰਦੇ ਜੀ, ਉਹਦਾ ਨਾਂ ਨਾਨਕ ਨਿਰੰਕਾਰੀ। ਕਹਿੰਦੇ, ਉਹਦਾ ਭੇਸ ਕੀ ਹੈ? ਕਹਿੰਦੇ, ਭੇਸ ਨਹੀਂ ਮੈਂ ਜਾਣਦਾ, ਨਾਂ ਉਹਦਾ ਨਾਨਕ ਨਿਰੰਕਾਰੀ ਹੈ। ਸਾਲਸ ਰਾਏ ਜੌਹਰੀ ਕਹਿੰਦਾ ਕਿ ਮੈਨੂੰ ਉਸ ਮਾਲਕ ਦੇ ਦਰਸ਼ਨ ਕਰਾ ਸਕਦੇ ਹੋ? ਮਰਦਾਨਾ ਕਹਿੰਦਾ, ਹਾਂ, ਉੱਥੇ ਜਿਹੜਾ ਮਰਜ਼ੀ ਜਾਵੇ, ਕਿਸੇ ਜਾਤ ਦਾ ਜਾਵੇ, ਕਿਸੇ ਵਰਨ ਦਾ ਜਾਵੇ, ਕਿਸੇ ਫਿਰਕੇ ਦਾ ਜਾਵੇ, ਜਿਹੜਾ ਮਰਜ਼ੀ ਜਾਵੇ, ਕੋਈ ਗੱਲ ਨਹੀਂ। ਜੋ ਸ਼ਰਨ ਆਵੇ ਤੇ ਕੰਠ ਲਾਵੇ, ਇਹ ਬਿਰਦ ਸੁਆਮੀ ਸੰਧਾ। ਗੁਰੂ ਕੀ ਬਾਣੀ ਦਾ ਪ੍ਰਮਾਣ ਹੈ।
ਬਿਲਕੁਲ, ਬਿਲਕੁਲ।
ਕਹਿੰਦੇ ਕਿ ਕੋਈ ਗੱਲ ਨਹੀਂ, ਹਾਂ, ਮੈਂ ਮਿਲਾਪ ਕਰਾ ਸਕਦਾ। ਜਿਸ ਵੇਲੇ ਉਹਨੇ ਆਪਣੀ ਦੁਕਾਨ ਵਧਾਈ, ਸਾਲਸ ਰਾਏ ਜੌਹਰੀ ਨੇ ਜਿੰਦਰਾ ਲਾਇਆ ਦੁਕਾਨ ਨੂੰ, ਦੋਵੇਂ ਚੱਲ ਪਏ। ਜਾ ਕੇ ਜਿਸ ਵੇਲੇ ਗਏ ਨੇ ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ ਤੇ ਬੈਠ ਗਏ ਨੇ ਔਰ ਗੁਰੂ ਨਾਨਕ ਸਾਹਿਬ ਨਾਲ ਵਿਚਾਰ ਸਾਂਝੇ ਕੀਤੇ। ਜਦੋਂ ਦਰਸ਼ਨ ਕੀਤੇ ਆ ਨਾ, ਉਦੋਂ ਇਹਦਾ ਮਨ ਜਿਹੜਾ ਨਾ, ਉਹਨੇ ਦਿੱਤੀ ਇਹਨਾਂ ਨੂੰ ਸਾਧੀ ਦਿੱਤੀ, ਉਹਦੇ ਮਨ ਨੇ ਗਵਾਹੀ ਦਿੱਤੀ ਹੈ ਕਿ ਇਹ ਪੂਰਨ ਸੰਤ ਹੋ ਸਕਦਾ, ਪੂਰਨ ਗੁਰੂ ਹੋ ਸਕਦਾ। ਔਰ ਜਿਸ ਵੇਲੇ ਗੁਰੂ ਨਾਨਕ ਸਾਹਿਬ ਨੇ ਸਾਲਸ ਰਾਏ ਦੇ ਜੌਹਰੀ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਸਾਲਸ ਰਾਏ ਨਿਹਾਲ, ਨਿਹਾਲ। ਜਦੋਂ ਨਿਹਾਲ ਨਿਹਾਲ ਮੁਖ ਚੋਂ ਪੁਕਾਰਿਆ ਬਾਬੇ ਨਾਨਕ ਜੀ ਨੇ, ਇਹਨਾਂ ਦੇ ਕਪਾਟ ਖੁੱਲ੍ਹ ਗਏ, ਇਹਨਾਂ ਨੂੰ ਅੰਤਰਜਾਮਤਾ ਹੋ ਗਈ, ਇਹਨਾਂ ਨੂੰ ਤੀਨ ਲੋਕ ਦੀ ਸੋਝੀ ਹੋ ਗਈ। ਜਦੋਂ ਦਰਸ਼ਨ ਕਰਕੇ ਨਿਹਾਲ ਹੋਇਆ, ਵਾਪਸ ਆਉਣ ਲੱਗਾ ਤੇ ਕਹਿੰਦਾ ਕਿ ਬਾਬਾ ਜੀ, ਮੈਨੂੰ ਕੋਈ ਉਪਦੇਸ਼ ਦੇ ਦਿਓ, ਮੈਨੂੰ ਉਪਦੇਸ਼ ਦਿਓ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਤੇਰੇ ਉੱਤੇ ਤੇ ਅੱਗੇ ਮਾਲਕ ਦੀ ਬੜੀ ਕਿਰਪਾ ਹੋ ਗਈ ਹੈ, ਅੱਗੇ ਤੂੰ ਨਿਹਾਲ ਹੋ ਗਿਆ, ਪਰ ਫਿਰ ਵੀ ਜੇ ਇਹੀ ਚਾਹੁੰਦਾ ਤੂੰ ਕੋਈ ਉਪਦੇਸ਼, ਤੇ ਉਸ ਅਕਾਲ ਪੁਰਖ ਦਾ ਨਾਮ ਜਪਿਆ ਕਰ, ਵਾਹਿਗੁਰੂ ਨਾਮ ਜਪਿਆ ਕਰ ਔਰ ਕਿਰਤ ਕਰਿਆ ਕਰ, ਧਰਮ ਦੀ ਕਿਰਤ, ਵੰਡ ਕੇ ਛਕਿਆ ਕਰ। ਜਿਹੜਾ ਕੋਈ ਦਰ ਤੇ ਆਵੇ, ਉਹਨੂੰ ਰੋਟੀ, ਪਾਣੀ, ਕੱਪੜਾ, ਜਲ ਪਾਣੀ ਰਾਹੀਂ ਜੋ ਵੀ ਉਹਨੂੰ ਲੋੜ ਹੋਵੇ, ਉਹਦੇ ਨਾਲ ਉਹਦੀ ਸੇਵਾ ਕਰਿਆ ਕਰ। ਇਹ ਗੁਰੂ ਨਾਨਕ ਸਾਹਿਬ ਜੀ ਨੇ ਸਾਲਸ ਰਾਏ ਜੌਹਰੀ ਨੂੰ ਉਪਦੇਸ਼ ਦਿੱਤਾ।
ਠੀਕ ਹੈ ਜੀ, ਠੀਕ ਹੈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ Wattan Di Mitti ਸਮੂਹ ਟੀਮ ਦਾ ਅਤੇ ਮੇਰੇ ਅਜੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ